ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਅੱਜ ਪਿੰਡ ਉਦੇਕਰਨ ਤੇ ਇਹ ਅੱਜ ਆਪਣਾ ਦਿਨ ਦਾ ਦੂਸਰਾ ਕਨੈਕਸ਼ਨ ਆਪਾਂ ਚਲਾ ਰਹੇ ਹਾਂ। ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਪੈਨਲ ਜਿਹੜੇ AMH ਦੇ ਲਾਉਣੇ ਆ, ਲੂਬੀ ਦੀ ਮੋਟਰ ਆ ਤੇ INVT ਦੀ ਡਰਾਈਵ ਆ, ਤੇ ਇਸ ਨੂੰ ਰਿਜ਼ਲਟ ਦਿਖਾਉਣੇ ਆ, ਜਿੰਨਾ ਫਾਰਮਰ ਦੇ ਖੇਤ ਲੱਗੇ ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ। 5 ਇੰਚੀ ਘੱਟੋ ਘੱਟ 1.5-2 ਕਿੱਲੇ ਤੋਂ ਜਿਹੜੀ ਦੂਰ ਪੈਪ ਆ ਰਹੀ ਹੈ, ਉਸ ਤੋਂ ਸਾਹਮਣੇ ਤੋਂ ਆਪਾਂ ਦੇਖ ਸਕਦੇ ਆ, ਪਰ ਫਿਰ ਵੀ ਜਿਹੜੀ ਇਹ ਪੈਪ ਹੈ 5 ਇੰਚੀ ਆ। ਜਿਨ੍ਹਾਂ ਦੇ ਖੇਤ ਲੱਗੇ ਆਪਾਂ ਉਹਨਾਂ ਨਾਲ ਗੱਲ ਕਰਾਉਣੇ ਆ। ਤੇ ਜਿਵੇਂ ਪਤਾ ਹੀ ਆ, ਜਿਹੜੇ ਸੋਲਰ ਮੋਟਰ ਲਵਾਉਣ ਲਈ ਸੰਪਰਕ ਕਰਿਓ 98150-30827 ਤੇ ਵੀਡੀਓ ਜਰੂਰ ਸ਼ੇਅਰ ਕਰਿਓ। ਤੇ ਆਪਾਂ ਗੱਲ ਕਰਾਉਣੇ ਆ ਫਾਰਮਰ ਨਾਲ ਤੁਹਾਡੀ। ਔਰ ਤੁਸੀਂ ਰਿਜ਼ਲਟ ਦੇਖੋ, ਇਹ 5 ਇੰਚੀ ਪੈਪ ਆ ਰਹੀ ਹੈ, ਘੱਟੋ ਘੱਟ 1.5 ਕਿਲੋ ਆਪਣਾ ਕਿੱਲਾ ਦੂਰ ਤੋਂ ਆ ਰਹੀ ਆ, ਦੇਖੋ ਜੀ। ਔਰ ਰਿਜ਼ਲਟ ਦੇਖਿਓ, ਪਾਸੇ ਆਸੇ ਇਹਦੀਆਂ ਮੋਟਰਾਂ ਲੱਗੀਆਂ, ਉਹਨਾਂ ਨਾਲੋਂ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਹਾਂਜੀ ਬਾਈ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਗਿੰਮੀ ਬਰਾੜ ਜੀ।
ਗਿੰਨੀ ਬਰਾੜ। ਹਾਂਜੀ ਬਾਈ, ਕਿੰਨੇ HP ਦੀ ਮੋਟਰ ਲਵਾਈ ਆਪਾਂ ਜੀ?
3 HP ਦੀ ਜੀ।
ਤੇ ਕਿਵੇਂ ਲੱਗਿਆ ਰਿਜ਼ਲਟ, ਕਿਵੇਂ ਲੱਗਿਆ? ਔਰ ਜਿਹੜਾ ਤੁਹਾਡੇ ਕੋਲ ਸਮਾਨ ਆਇਆ ਉਹਦਾ ਕੀ ਮਤਲਬ ਤੁਹਾਨੂੰ ਫਰਕ ਲੱਗੇ ਜਾਂ ਕਿਵੇਂ ਲੱਗਦਾ ਤੁਹਾਨੂੰ?